ਪਰ ਕੀ ਕਹਿਣਾ ਚਾਹੁੰਦੇ ਹੋ, ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਵਿਸ਼ਾਲ ਰੈਲੀ ਹੋ ਰਹੀ, ਜਿਹਦੇ ਵਿੱਚ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਆ ਰਹੇ ਨੇ, ਕਈ ਅਨਾਉਂਸਮੈਂਟਾਂ ਜਿਹੜੀਆਂ ਅੱਜ ਉਹ ਖੰਨੇ ਕਰਨਗੇ।
ਪਹਿਲਾਂ ਤਾਂ ਅਸੀਂ ਜੀ ਆਇਆਂ ਆਖਣਾ ਚਾਹੁੰਦੇ ਹਾਂ ਸਾਡੇ ਆਪ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਔਰ ਸਾਡੇ ਜਿੰਨੇ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਸਾਰੇ ਵਲੰਟੀਅਰ ਸਾਹਿਬਾਨ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚ ਰਹੇ ਨੇ, ਕਿਉਂਕਿ ਜੇ ਆਪਾਂ ਗੱਲ ਕਰੀਏ, ਆਹ ਖੰਨਾ ਹਲਕਾ ਪੈ ਜਾਂਦਾ ਜੀ, ਆਹ ਸਮਰਾਲਾ ਹਲਕਾ ਪੈ ਜਾਂਦਾ, ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਜੀ ਆਇਆਂ ਆਖਣ ਦੇ ਲਈ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪਾਈ ਆ ਔਰ ਸਰਕਾਰ ਮੈਂ ਸਮਝਦਾ ਕਿ ਬਹੁਮਤ ਦੇ ਨਾਲ ਬਣਾਈ ਆ, ਉਹਦੇ ਵਿੱਚ ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹ ਇੱਕ ਇੱਕ ਕਰਕੇ ਪੂਰੇ ਕਰਨ ਜਾ ਰਹੀ ਹੈ ਸਰਕਾਰ। ਪਹਿਲਾਂ ਵੀ ਕੀਤੇ ਨੇ, ਹੋਰ ਵੀ ਕਰਾਂਗੇ। ਔਰ ਅੱਜ ਸਾਨੂੰ ਪਤਾ ਲੱਗਿਆ ਕਿ ਬਹੁਤ ਵੱਡੀ ਅਨਾਉਂਸਮੈਂਟ ਆ ਜਿਹੜੀ ਕਰਨ ਜਾ ਰਹੇ ਨੇ, ਉਹ ਸਾਨੂੰ ਨਹੀਂ ਪਤਾ ਕੀ ਆ। ਹੋ ਸਕਦਾ ਕਿ ਖੰਨੇ ਇਲਾਕੇ ਦੇ ਲਈ, ਸਮਰਾਲੇ ਇਲਾਕੇ ਦੇ ਲਈ ਜਾਂ ਸਾਡੇ ਪੰਜਾਬ ਦੇ ਲੋਕਾਂ ਦੇ ਲਈ ਕਿਹੜੀ ਅਨਾਉਂਸਮੈਂਟ ਹੋ ਰਹੀ ਆ। ਵਾਹਿਗੁਰੂ ਕਿਰਪਾ ਕਰਨ ਕਿ ਪੰਜਾਬ ਦੇ ਲੋਕਾਂ ਲਈ ਵਧੀਆ ਜਿਹੜੀ ਅਨਾਉਂਸਮੈਂਟ ਹੋਵੇ, ਖੰਨੇ ਇਲਾਕੇ ਦੇ ਲਈ, ਸ਼ਹਿਰ ਸਮਰਾਲੇ ਦੇ ਲਈ ਵਧੀਆ ਅਨਾਉਂਸਮੈਂਟ ਹੋਵੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਬਹੁਤ ਵੱਡਾ ਇਕੱਠ ਹੈ ਜਿਹੜਾ ਸੰਗਤਾਂ ਦਾ ਜੁੜਿਆ ਠਾਠਾ। ਮੈਂ ਦੇਖ ਰਿਹਾ ਕਿ ਤਕਰੀਬਨ ਕਾਲਜ ਤੋਂ ਪਰੇ ਤੱਕ ਜਿਹੜਾ ਬੱਸਾਂ ਦਾ ਕਾਫਲੇ ਨੇ ਜਿਹੜੇ ਰੁਕੇ ਹੋਏ ਨੇ। ਬਹੁਤ ਭਾਰੀ ਸੰਗਤ ਹੈ ਜਿਹੜੀ ਇੱਥੇ ਸ਼ਮੂਲੀਅਤ ਕਰਨ ਦੇ ਲਈ, ਇਸ ਰੈਲੀ ਦੇ ਵਿੱਚ ਸਾਡੇ ਲੀਡਰਾਂ ਦੇ ਵਿਚਾਰ ਸੁਣਨ ਦੇ ਲਈ। ਉਹਨਾਂ ਦੇ ਮੈਂ ਸਮਝਦਾ ਕਿ ਮੁੱਖੋਂ ਜੋ ਵੀ ਅਨਾਉਂਸਮੈਂਟਾਂ ਹੋਣਗੀਆਂ, ਉਹ ਸਾਰੇ ਅਸੀਂ ਗ੍ਰਹਿਣ ਕਰਕੇ ਜਾਵਾਂਗੇ। ਸੋ ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।